ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਤੇ ਇੱਕ ਹੋਰ ਨਵਾਂ ਵਲੌਗ। ਤੇ ਅੱਜ ਮੈਂ ਵੀ ਖੁਦ ਲਈ ਟਾਈਮ ਕੱਢਿਆ, ਮੈਂ ਲਾਇਆ ਨੇਲ ਪੇਂਟ ਤੇ ਮੈਂ ਕੱਟ ਕੇ ਰੱਖਦੀ ਆ ਨਹੁੰ, ਬਿਲਕੁਲ ਬਿਲਕੁਲ ਕੱਟ ਕੇ, ਕਿਉਂਕਿ ਧਾਰ ਕੱਢਣੀ ਹੁੰਦੀ ਇਸ ਕਰਕੇ। ਤੇ ਇਹ ਜੀ ਸੀ ਆਪਣੀ ਪਿੱਕ, ਇਹ ਸੀ ਜੀ ਮੇਰੇ ਬਾਬੇ ਨਾਨਕ ਦੀ ਤੇ ਬਾਬਾ ਸ਼੍ਰੀ ਚੰਦ ਜੀ ਦੀ ਫੋਟੋ। ਇਹ ਵਾਲੀ ਸੋਹਣੀ ਆ ਨਾ? ਜਰੂਰ ਦੱਸਿਓ, ਕਿਸੇ ਨੇ ਕਮੈਂਟ ਨਹੀਂ ਕੀਤਾ ਫੋਟੋ ਤੇ, ਜਰੂਰ ਕਮੈਂਟ ਕਰਿਓ ਕਿੱਦਾਂ ਦੀ ਫੋਟੋ ਆ ਬਾਬਾ ਜੀ ਦੀ। ਉਹ ਤਾਂ ਮੇਰੇ ਮਨ ਦੀ ਰੀਝ ਸੀ ਇਹ ਵਾਲੀ ਫੋਟੋ ਬਣਾਉਣੀ। ਤੇ ਇਹ ਫੋਟੋ ਵਾਸਤੇ ਹਜੇ ਪੁਰਾਣੀ ਫੋਟੋ ਚੱਕ ਦੇਣੀ ਆ ਬਾਬਾ ਸ਼੍ਰੀ ਚੰਦ ਜੀ ਦੀ, ਉਹ ਬਹੁਤ ਬਿਰਧ ਹੋ ਗਈ ਆ, ਕਾਫੀ ਪੁਰਾਣੀ ਆ, ਬਿਰਧ ਹੋ ਗਈ ਉਹ ਵਾਲੀ ਫੋਟੋ। ਤੇ ਉਹਦਾ ਅਸੀਂ ਰੀਤੀ ਰਿਵਾਜ ਨਾਲ ਪਹਿਲਾਂ ਕਰਾਂਗੇ ਸੰਸਕਾਰ, ਜਿੱਦਾਂ ਮੈਂ ਇੱਕ ਵੀਡੀਓ 'ਚ ਦੱਸਿਆ ਹੀ ਆ, ਅਸੀਂ ਕਰਦੇ ਹੀ ਆ। ਉਹ ਕਰਕੇ ਫਿਰ ਬਾਅਦ ਵਿੱਚ ਅਸੀਂ ਇਹ ਫੋਟੋ ਉੱਥੇ ਰੱਖਾਂਗੇ। ਫਿਲਹਾਲ ਇਹਨੂੰ ਅੱਜ ਰੈਪ ਕਰ ਦਾਂਗੇ ਅਖਬਾਰਾਂ ਨਾਲ, ਰੈਪ ਕਰਕੇ ਜਿਹੜੀ ਉਹ ਰੱਖ ਦਾਂਗੇ। ਠੀਕ ਹੈ ਮਨੀ?
ਹਾਂਜੀ।
ਤੇ ਚਲੋ ਜੀ, ਹੁਣ ਚੱਲੀਏ ਮੰਗੋ ਗੰਗਾ ਵੱਲ। ਤੇ ਮੇਰੇ ਕੋਲ ਇੰਨਾ ਟਾਈਮ ਨਹੀਂ ਜੀ ਵੀ ਮੈਂ ਆਪਣੀ ਕੇਅਰ ਕਰ ਸਕਾਂ। ਅੱਜ ਮੈਂ ਟਾਈਮ ਕੱਢਿਆ, ਬਟ ਮਨੀ ਬੰਦ ਕਰੀਂ। ਤੇ ਇਹ ਜੀ ਲੈ ਕੇ ਆਏ ਆ ਡਿਟੋਲ। ਬਰਸਾਤ ਹਟਦੀ ਨਹੀਂ, ਰੋਜ਼ ਹੀ ਮੀਂਹ ਪੈਂਦਾ ਸਾਡੇ, ਰੋਜ਼ ਹੀ, ਅੱਜ ਵੀ ਪਿਆ। ਤੇ ਪਸ਼ੂਆਂ ਦਾ ਡਰ ਲੱਗਦਾ ਬਿਮਾਰ ਹੋਣ ਦਾ, ਇਸ ਕਰਕੇ ਅੱਜ ਜਦੋਂ ਵਾਸ਼ ਕਰਾਂਗੇ ਗੱਦੇ ਗੁੱਦੇ ਜਾਂ ਕੁਛ ਉਹ, ਫਿਰ ਮੈਂ ਥੋੜ੍ਹਾ ਜਿਹਾ ਡਿਟੋਲ ਪਾ ਕੇ ਉਹਦੇ ਨਾਲ ਸਾਫ਼ ਕਰੂੰਗੀ, ਤਾਂ ਜੋ ਕੀਟਾਣੂ ਕਟੂਣੂ ਜਿਹੜੇ ਉਹ ਮਰ ਜਾਣ। ਤੇ ਅਸੀਂ ਤਾਂ ਪਗੀ ਨੂੰ ਵੀ ਜਦੋਂ ਨਵਾਈਏ ਨਾ, ਅਸੀਂ ਪਗੀ ਦੇ ਪਾਣੀ 'ਚ ਵੀ ਮੈਂ ਤਾਂ ਡਿਟੋਲ ਪਾ ਦਿੰਦੀ ਹੁੰਦੀ ਹਾਂ। ਤੇ ਰੀਠਾ ਸ਼ੀਕਾਕਾਈ ਵਾਲੇ ਸ਼ੈਂਪੂ ਨਾਲ ਨਵਾਇਆ, ਪਗੀ ਐਨ ਚਮਕ ਗਈ, ਦੇਖੀ ਮਨੀ? ਐਨ ਚਮਕ ਗਈ।
ਹਾਂਜੀ।
ਇਹ ਮੱਕੀ ਜੀ, ਮੱਕੀ ਦੁਬਾਰਾ ਫੋਲ ਦਿੱਤੀ, ਜਿਨ੍ਹਾਂ ਕੋਲ ਲਈ ਸੀ ਉਹ ਕਹਿੰਦੇ ਮੱਕੀ ਫੋਲ ਦਿਓ, ਨਹੀਂ ਤੇ ਮੱਕੀ ਖਰਾਬ ਹੋ ਜਾਣੀ। ਕਮ ਸੇ ਕਮ ਹਜੇ 10 ਦਿਨ ਇਹਨੂੰ ਇਦਾਂ ਹੀ ਰਹਿਣ ਦਿਓ, ਕਿਉਂਕਿ ਇਹ ਨਾ ਗਿੱਲ ਹੁੰਦੀ ਇਹਦੇ ਵਿੱਚ ਨਾ, ਆਹ ਥੋੜ੍ਹਾ ਉਹ ਕਰਦੀ ਆ, ਜਿਹਨੂੰ ਕਹਿ ਲਓ ਤਿੜਕ ਉਹ ਹੁੰਦੀ ਆ, ਉਹ ਜ਼ਿਆਦਾ ਗਿੱਲੀ ਆ, ਆਹ ਤਾਂ ਸੁੱਕੀ ਆ। ਡਰਮ ਲੈ ਕੇ ਆਵਾਂਗੇ ਜੀ, 1.5 ਕੁ ਕੁਇੰਟਲ ਵਾਲਾ, 2 ਕੁਇੰਟਲ ਵਾਲਾ, ਉਹ ਚ ਪਾਵਾਂਗੇ। ਲਓ ਜੀ, ਆ ਗਏ ਆਂ ਜੀ ਅਸੀਂ ਹਵੇਲੀ। ਇਹਦੀ ਆਵਾਜ਼ ਘੱਟ ਕਰੀਂ। ਇਹ ਤਾਂ ਸਾਡਾ ਮੰਗੂ, ਮੰਗੂ ਨੂੰ 2 ਦਿਨ ਹੋ ਗਏ ਮੰਗੋ ਜੀ, ਐਦਾਂ ਟੱਪਦੀ ਆ ਨਾ ਮਨੀ। ਇੱਕ ਕਮੈਂਟ ਆਇਆ ਸੀ ਜੀ ਸਾਨੂੰ, ਆਪਣੀ ਜਿਹੜੀ ਗੰਗਾ ਇਹ ਚੈੱਕ ਕਰਵਾ ਲਓ। ਫੋਨ ਕੀਤਾ ਹੋਇਆ ਜੀ ਡਾਕਟਰ ਨੂੰ, ਮਨੀ ਉਹਨੂੰ ਫੇਰ ਫੋਨ ਕਰੀਂ, ਹੈਂ, ਤੂੰ ਕਿ ਸਾਡੀ ਗਾਂ ਵੱਛੀ ਚੈੱਕ ਕਰ ਜਾ। ਤੇ ਸਾਰਿਆਂ ਨੂੰ ਗੰਗਾ ਦਾ ਵੀ ਗੰਗਾ ਦਾ ਪਤਾ ਲੱਗੇ ਕਿ ਗੰਗਾ ਗੱਭਣ ਹੈਗੀ ਆ ਕਿ ਨਹੀਂ ਹੈਗੀ। ਜਲਦੀ ਜੀ ਚੈੱਕ ਕਰਵਾ ਦੇਣੀ, ਬਸ ਉਹਨੂੰ ਫੋਨ ਕਰੀਦਾ। ਉਹ ਡਾਕਟਰ ਇੱਥੇ ਜ਼ਿਆਦਾ ਹੁੰਦਾ ਨਹੀਂ, ਜਿਹੜਾ ਪਹਿਲਾ ਡਾਕਟਰ ਆ ਅਸੀਂ ਉਹ ਤੋਂ ਚੈੱਕ ਨਹੀਂ ਕਰਵਾਉਣੀ, ਉਹ ਤਾਂ ਐਵੇਂ ਹੀ ਆ, ਬੇਵਕੂਫ ਹੀ ਆ ਉਹ, ਹਨਾ ਮੰਗੋ?
ਆ ਮਨੀ ਦੀ ਬੈਸਟ ਫਰੈਂਡ ਮੰਗੋ। ਸ਼ਾਂਤ, ਅੱਜ ਸ਼ਾਂਤ ਜਿਹੀ ਆ, ਛਿੱਤਰਾਂ ਵਾਲੇ ਕਰਦੀ ਆ। ਆ ਦੇਖ, ਆ ਦੇਖ, ਆ ਦੇਖੋ। ਖੜਾ ਹੋਈਂ, ਹੋਈਂ ਖੜਾ, ਦੇਖੀਂ ਤੇ ਸਹੀ। ਆ ਦੇਖਿਓ।
ਜ਼ਿਆਦਾ ਹੀ ਜ਼ੋਰ ਨਾਲ।
ਦੇਖਿਓ, ਦੇਖਿਓ।
ਕੰਧ ਨਹੀਂ ਹੁੰਦਾ।
ਜਿੱਦਾਂ ਖੰਭਾ ਨਹੀਂ ਹੁੰਦਾ ਮਨੀ, ਖੰਭਾ, ਦੇਖ। ਹਟ ਗਈ। ਕਹਿੰਦੀ, "ਚੱਲ ਮੈਂ ਤੇਰੇ ਤੇ ਤਰਸ ਕਰ ਲੈਨੀ ਆਂ।" ਇਹ ਦੇਖੀਂ। ਪਸ਼ੂ ਵੀ ਦੇਖ ਲਾ, ਜਾਨਵਰ ਵੀ ਮਨੀ ਪਿਆਰ ਨਾਲ ਹੀ ਹੁੰਦਾ। ਤੇ ਗੌਰੀ ਜੀ ਬੈਠੀ ਆ ਅੱਜ। ਠੀਕ ਹੈ ਮਨੀ ਗੌਰੀ? ਗੌਰੀ, ਓ ਗੌਰੀ, ਬੈਠੀ ਰਹਿ, ਬੈਠੀ ਰਹਿ ਗੌਰੀ, ਬੈਠੀ ਰਹਿ, ਬੈਠੀ ਰਹਿ, ਤੂੰ ਆਪਣਾ ਰੈਸਟ ਕਰ। ਗੌਰੀ ਤਾਂ ਬਸ ਜੇ ਟਾਈਮ ਲੱਗ ਕੇ ਆਉਣ ਵਾਲਾ ਹੀ ਆ। ਅੱਧਾ ਹਫ਼ਤਾ ਕੁ ਹੋਰ ਲਾਊਗੀ, ਹੈ ਨਾ ਮਨੀ? ਹਫ਼ਤਾ ਕੁ ਲੈ ਜਾਊਗੀ ਜੀ ਹਜੇ ਹੋਰ। ਤੇ ਦੁੱਧ ਦੁੱਧ ਨਹੀਂ ਹਜੇ ਲਾਇਆ ਓਦਾਂ, ਥੋੜ੍ਹਾ ਬਹੁਤਾ ਹੀ ਲਾਇਆ। ਤੇ ਲੈ ਜਾਊਗੀ ਥੋੜ੍ਹਾ ਜਿਹਾ ਟਾਈਮ ਹੋਰ। ਚੱਲ ਕੱਢੀਏ ਧਾਰ। ਮੰਗੋ ਦਾ ਧਿਆਨ ਦੇਖੋ ਜੀ ਫੀਡ ਵੱਲ। ਪੱਠੇ ਖਤਮ ਹੋ ਗਏ ਆ ਜੀ, ਹੁਣ ਤੂੜੀ। ਦੋ ਕੱਪ ਪਾ ਦਿਆ ਕਰ ਭਰ ਕੇ, ਖਾ ਲੈਂਦੀ ਆ ਹੁਣ। ਕੱਲ੍ਹ ਮੈਂ ਤਿੰਨ ਪਾਏ ਸੀ, ਖਾ ਲਏ ਸੀ ਓਦਾਂ। ਨਾਲ ਮੈਂ ਮਾੜੀ ਜਿਹੀ ਮੰਗੋ ਦੀ ਰਲਾਤੀ ਸੀ ਨਾ, ਮੰਗੋ ਵਾਲੀ। ਖਾਂਦੀ ਆ, ਉਹ ਖਾਂਦੀ ਆ, ਪਾ ਦੇ। ਹੁਣ ਇਹਨੇ ਲਵਾਂਡੇ ਚ ਪਾ ਲਈ ਮੰਗੋ ਦੀ ਤੇ ਹੁਣ ਇੱਕ ਇੱਕ ਕੱਪ ਕਰਕੇ ਪਾਉਣਾ ਪੈਣਾ ਉੱਥੇ। ਖਾਣ ਲੱਗ ਪਈ ਆ ਹੁਣ ਮਨੀ, ਪਾ ਦੇ, ਖਾਂਦੀ ਬੜੀ ਸੋਹਣੀ, ਪਾ ਦੇ।
ਉਹਦੇ ਵਿੱਚ ਤਾਂ ਮੰਗੋ ਵਾਲੀ ਪਈ ਹੋਈ ਆ ਨਾ।
ਮਨੀ, ਓਦਾਂ ਨੂੰ ਫੋਨ ਕਰ ਡਾਕਟਰ ਨੂੰ ਨਾ, ਗੰਗਾ ਨੂੰ ਵੀ ਫੇਰ ਪਤਾ ਲੱਗੇ ਆਪਾਂ ਨੂੰ ਤੇ ਆਪਾਂ ਇਹਦੀ ਫੀਡ ਸ਼ੁਰੂ ਕਰੀਏ ਗੰਗਾ ਦੀ। ਧੁੰਨ ਤੇ ਉਹਦਾ ਇਹਦਾ ਸੁੱਕ ਗਿਆ ਹੈ ਨਾ, ਹਨਾ, ਮਾੜਾ ਜਿਹਾ ਹੀ ਆ। ਮਾਰਦਾ ਹੁੰਦਾ ਸਪਰੇ? ਆਹੋ, ਮਾਮੂਲੀ ਜਿਹਾ ਰਹਿ ਗਿਆ ਨਾ, ਮਾਮੂਲੀ ਜਿਹਾ। ਪਾ ਦੇ ਗੰਗਾ ਨੂੰ ਵੀ ਇੱਕ ਕੱਪ ਪਾ ਦੇ। ਹਾਏ, ਇਹ ਦੇ ਵਿਚਾਰੀ ਕਿੱਦਾਂ ਦੇਖਦੀ ਐ ਏਦਾਂ। ਏਦਾਂ ਨਾ ਫਰਕ ਜਿਹਾ ਨਹੀਂ ਹੁੰਦਾ, ਬੱਚੇ ਆ ਨਾ, माँ बाप बच्चों के साथ फर्क नहीं करते ਮਨਵੀਰ। ਹੈਂ? ਨਾ ਫਰਕ ਕਰ ਗੰਗਾ ਨਾਲ ਮਨੀ, ਪਾ ਗੰਗਾ ਨੂੰ ਵੀ। ਦੇਖ, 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 ਦੇਖ ਗੰਗੂ, ਗੰਗੂ ਸਾਡਾ।
ਲੈ, ਲੈ, ਆਪਣੀ ਨਹੀਂ ਖਾਣੀ ਉਹਨੇ।
ਉਹਨੇ ਵੀ ਨਹੀਂ ਆਪਣੀ ਖਾਣੀ, ਉਹ ਵੀ ਗੰਗਾ ਵੱਲ ਨੂੰ ਆਉਂਦੀ। ਹੋਰ ਪਾ ਦਿਆ ਕਰ ਗੰਗਾ ਨੂੰ ਵੀ। ਟੱਚ ਵੁੱਡ, ਓਦਾਂ ਤਾਂ ਬਾਬਾ ਜੀ ਦੀ ਮਿਹਰ ਲੱਗਦੀ ਹੈਗੀ, ਲੱਗਦੀ ਗੰਗਾ, ਹਨਾ। ਤੇ ਬਾਕੀ ਚੈੱਕ ਜੀ ਕਰਵਾ ਕੇ ਆਪਾਂ ਤੁਹਾਨੂੰ ਜਲਦੀ ਦੱਸਦੇ ਆਂ ਗੰਗਾ ਗੱਭਣ ਹੈਗੀ ਆ ਕਿ ਨਹੀਂ ਹੈਗੀ। ਓਦਾਂ ਤੇ ਮਿਹਰ ਆ ਬਾਬਾ ਜੀ ਦੀ, ਬਾਕੀ ਤੁਹਾਨੂੰ ਵੀ ਵੀਡੀਓਜ਼ 'ਚ ਸ਼ਾਇਦ ਪਤਾ ਲੱਗਦਾ ਹੋਊਗਾ, ਜਿਨ੍ਹਾਂ ਨੂੰ ਐਕਸਪੀਰੀਅੰਸ ਆ ਇਸ ਚੀਜ਼ ਦਾ ਵੀ ਹੈਗੀ ਆ ਗੰਗਾ।
ਧੁੰਨ ਇਹਦਾ ਸੁੱਕ ਗਿਆ ਜੀ, ਮਾੜਾ ਜਿਹਾ ਹੀ ਆ, ਧੁੰਨ ਬਹੁਤ ਜ਼ਿਆਦਾ ਸੀ ਇਹਦਾ, ਅਸੀਂ ਉਦੋਂ ਦੇਖਿਆ ਨਹੀਂ। ਸੁੱਕ ਗਿਆ ਮਨੀ, ਮਾੜਾ ਜਿਹਾ ਹੀ ਆ, ਹੁਣ ਇਹ ਲੱਥ ਜਾਣਾ ਹਨਾ। ਸਪਰੇਅ ਮਾਰੀ ਅੱਜ?
ਮਾਰਨੀ ਆ ਹੁਣ।
ਹਾਂ, ਮਾਮੂਲੀ ਜਿਹਾ ਹੀ ਜੀ ਰਹਿ ਗਿਆ, ਸ਼ੁਕਰ ਹੀ ਆ। ਬੜੀ ਟੈਨਸ਼ਨ ਸੀ ਇਹਦੇ ਧੁੰਨ ਦੀ, ਉਹਨਾਂ ਨੇ ਕੇਅਰ ਹੀ ਨਹੀਂ ਕੀਤੀ। ਜੇ ਮਾੜਾ ਜਿਹਾ ਸੀਗਾ ਹਨਾ, ਬੰਦਾ ਪਾਵੇ ਕੋਈ ਸਪਰੇਅ। ਜਦੋਂ ਆਈ ਸੀ ਜੀ ਸਾਡੇ ਗੰਗਾ ਚਿੱਚੜੀਆਂ ਨਾਲ ਭਰੀ ਹੋਈ ਸੀ, ਬਹੁਤ ਬੁਰਾ ਹਾਲ ਸੀ ਇਹਦਾ ਬਹੁਤ, ਗੰਗਾ ਦਾ। ਹੁਣ ਤਾਂ ਗੰਗਾ ਨੂੰ ਕੋਈ ਆਉਣਗੇ ਆਪ ਵੀ ਉਹ ਪਛਾਣ ਨਹੀਂ ਸਕਦੇ, ਉਹੀ ਵੱਛੀ ਆ, ਹਨਾ ਮਨੀ? ਤੇ ਹੁਣ ਅੱਜ ਕਰ ਫੋਨ। ਤੇ ਹੁਣ ਜੀ ਮੈਂ ਐਨਕ ਲਾ ਕੇ ਨਹੀਂ ਧਾਰ ਕੱਢਣੀ, ਕਿਉਂਕਿ ਹੁਣ ਅਸੀਂ ਨਾ ਇਹਦੀ ਪੂਛ ਬੰਨ੍ਹ ਦਈਦੀ ਆ, ਪਰ ਪੂਛ ਵੀ ਲੱਤ ਨਾਲ ਨਹੀਂ ਬੰਨਣ ਦਿੰਦੀ, ਹਨਾ?
ਫੜ ਕੇ ਰੱਖਣੀ ਪੈਂਦੀ।
ਫੜ ਕੇ ਰੱਖਣੀ ਪੈਂਦੀ ਪੂਛ, ਲੱਤ ਲੁੱਤ ਨਾਲ ਨਹੀਂ ਬੰਨਣ ਦਿੰਦੀ ਪੂਛ। ਐਦਾਂ ਐਦਾਂ ਜਿੱਦਾਂ ਮਰਜ਼ੀ ਮਨੀ ਫੜੀ ਰੱਖੇ ਪੂਛ। ਤੇ ਦੇਖਿਓ, ਐਦਾਂ ਪੂਛ ਫੜ ਲੈਣ ਦੇਣੀ, ਐਦਾਂ ਨਹੀਂ ਕੁਛ ਕਹਿਣਾ, ਪਰ ਲੱਤ ਨਾਲ ਨਹੀਂ ਬੰਨਣ ਦੇਣੀ। ਲੱਤ ਨਾਲ ਜਦੋਂ ਬੰਨ੍ਹਦੀ ਆ ਫਿਰ ਲੱਤ ਉਹਨੂੰ ਕੀ ਕਹਿੰਦਾ ਚੱਕ ਚੱਕ ਮਾਰਦੀ ਆ, ਕੱਢ ਹੀ ਲੈਂਦੀ ਆ ਅੱਵਲ ਤਾਂ, ਹਨਾ?
ਲੱਤ ਵਾਲੀ ਕੱਢ ਲੈਂਦੀ ਆ।
ਕੱਢ ਲੈਂਦੀ ਆ। ਦੇਖਿਓ, ਮੈਂ ਕਿਹਾ ਮਨੀ ਕਿਸੇ ਦਿਨ ਛੱਡ ਨਾ ਦੇਈਂ ਰੱਸੀ ਬੰਨ੍ਹੀ ਤੇ, ਹੋਰ ਵੀ ਨਾਲ ਹੀ ਰੱਸੀ ਮਨੀ ਠਾਹ ਕਰਦੀ ਮੇਰੇ ਤੇ ਨਾਲ ਹੀ ਪੂਛ।
ਆ ਜਾ ਹੁਣ।
ਬੈਠ ਜਾ, ਬੈਠ ਜਾ। ਗੌਰੀ, ਗੌਰੀ, ਓ ਗੌਰੀ। ਮੰਗੋ ਨੂੰ ਜੈਲਸੀ ਹੋਣੀ ਆ, ਹਨਾ?
ਹੋਣ ਦੇ।
ਗੁੱਸਾ ਛੱਡ ਦੇ ਹੁਣ ਗੌਰੀ, ਪਿਆਰ ਨਾਲ ਰਹਿਣ ਲੱਗ ਪੋ। ਹੁਣ ਹੱਥ ਹੁੱਥ ਲਾ ਲੈਂਦੀ, ਪਹਿਲਾਂ ਨਹੀਂ ਸੀ ਲਾਉਣ ਦਿੰਦੀ, ਹਨਾ?
ਸਿਰ ਤੇ ਨਹੀਂ ਲਾਉਣ ਦਿੰਦੀ।
ਸਿਰ ਤੇ ਨਹੀਂ ਪਰ ਹਜੇ ਵੀ ਲਾਉਣ ਦਿੰਦੀ। ਮੰਗੋ ਮੇਰੀ ਗੁੱਸੇ ਹੋ ਗਈ। ਕੀ ਮੇਰਾ ਮੰਗੂ ਗੁੱਸੇ ਹੋ ਗਏ? ਮੰਗੂ, ਕੀ ਹੋਇਆ? ਕੀ ਹੋਇਆ ਮੰਗੂ? ਗੌਰੀ ਨੂੰ ਪਿਆਰ ਕਰ ਲਿਆ? ਇਹ ਮੰਗੋ, ਮੰਗੂ, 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 ਮੰਗੂ ਗੌਰੀ ਨੂੰ ਪਿਆਰ ਕਰ ਲਿਆ ਹੈਂ? ਸੋਹਣਾ ਮੰਗੂ ਆ, ਸੋਹਣਾ ਸੋਹਣਾ ਮੰਗੂ। ਦੁੱਧ ਭਾਵੇਂ ਜੀ ਇਹ ਨਾਰਮਲ ਦਿੰਦੀ ਆ ਮੰਗੋ, ਨਾਰਮਲ ਦੁੱਧ, ਬਹੁਤ ਜ਼ਿਆਦਾ ਨਹੀਂ ਦਿੰਦੀ, ਝੂਠ ਨਹੀਂ ਬੋਲਾਂਗੇ ਆਪਾਂ, ਨਾਰਮਲ ਐਵਰੇਜ ਦੁੱਧ।
ਹਾਂ।
ਬਟ ਇਹਦਾ ਨੇਚਰ, ਹਨਾ?
ਹਾਂ।
ਤੇ ਜਿਹੜੀ ਇੱਕ ਉਹ ਸੈਟਿਸਫੈਕਸ਼ਨ ਹੁੰਦੀ, ਪਸ਼ੂ ਤੇ ਪਿਆਰ ਕਰਦਾ, ਮਤਲਬ ਕਿ ਚਾਹੇ ਤੁਸੀਂ ਇਹਦੇ ਥੱਲਿਓਂ ਉੱਠ ਕੇ ਚੱਲ ਜਾਓ, ਉੱਠ ਕੇ ਜਾ ਕੇ ਚਾਹੇ ਵਾਪਸ ਆ ਕੇ ਫੇਰ ਬਹਿ ਕੇ ਇਹਨੂੰ ਚੋ ਲਓ, ਇਹਨੂੰ ਕੋਈ ਫਰਕ ਨਹੀਂ। ਐਸੇ ਹਿਸਾਬ ਨਾਲ ਇਹ ਦਾ ਬੈਸਟ ਗਾਂ ਆ ਸਾਡੀ ਮੰਗੋ। ਤੇ ਜੇ ਪਸ਼ੂ ਦੁੱਧ ਵੀ ਜ਼ਿਆਦਾ ਦਵੇ ਤੇ ਲੱਤਾਂ ਵੀ ਮਾਰੇ, ਤੇ ਉਹ ਪਸ਼ੂ ਜਿਹੜਾ ਫਿਰ ਜਿੰਨਾ ਮਰਜ਼ੀ ਦੁੱਧ ਹੋਵੇ ਉਹ ਚੰਗਾ ਨਹੀਂ ਲੱਗਦਾ, ਤੇ ਨਾ ਚੋਣ ਲੱਗਿਆ ਉਹਦੇ ਨਾਲ ਉਹ ਕਹਿੰਦੇ ਹੁੰਦੇ ਆ ਬੌਂਡ ਜਿਹਾ ਬਣਦਾ ਜਿਹੜਾ ਤੇ ਪਿਆਰ ਦਾ ਹੁੰਦਾ। ਤੇ ਇਹਦੇ ਨਾਲ ਹੈ ਜੀ ਸਾਡਾ, ਇਹਦੇ ਨਾਲ, ਮੰਗੂ ਨਾਲ। ਤੇ ਗਾਂਹ ਗੌਰੀ ਦਾ ਦੇਖਾਂਗੇ ਕੀ ਹਿਸਾਬ ਕਿਤਾਬ ਆ, ਹਨਾ? ਹਨਾ ਮਨੀ? ਗੌਰੀ ਦਾ ਕਿੱਦਾਂ ਦਾ ਰਿਸ਼ਤਾ ਬਣਦਾ ਸਾਡੇ ਨਾਲ, ਨਹੀਂ, ਗੌਰੀ ਦਾ ਪਹਿਲਾਂ।
ਤੇ ਗੰਗਾ ਦਾ।
ਗੌਰੀ ਨੇ ਆਉਣਾ ਬੇਬੀ।
ਹਾਂ।
ਗੰਗਾ ਦਾ ਤਾਂ ਮੇਰੇ ਨਾਲ ਬਣਨਾ ਹੀ ਨਹੀਂ ਨਾ, ਗੰਗਾ ਦਾ ਨਹੀਂ ਬਣਨਾ ਮਨੀ ਮੇਰੇ ਨਾਲ।
ਮੰਗੋ ਨਹੀਂ ਅਸੀਂ ਜੀ ਚੈੱਕ ਕਰਵਾਈ ਤੇ ਉਹਦਾ ਵੈਸੇ ਵੀ ਦੇਖ ਆਹ ਪਸੀਨਾ ਹੁੰਦਾ ਪਸ਼ੂਆਂ ਦਾ, ਹਨਾ?
ਹਜੇ ਮੈਂ ਨਵਾਈਆਂ ਦੋਨੇ।
ਹਜੇ ਨਵਾਈਆਂ ਹੋਈਆਂ ਅਸੀਂ। ਇਹ ਪਸੀਨਾ ਹੁੰਦਾ ਕਲਰ ਦੇ ਹਿਸਾਬ ਨਾਲ, ਇਹਦਾ ਵੀ ਲਾਲ ਪਸੀਨਾ। ਚਲੀਏ। ਫੇਰ ਸ਼ੁਰੂ ਕਰਨ ਲੱਗੀਆਂ ਲੜਾਈ। ਇਹਨਾਂ ਦਾ ਪਿਆਰ ਵੀ ਬਹੁਤ ਆ ਤੇ ਲੜਦੀਆਂ ਨਹੀਂ ਆਪਦੇ ਵੱਲੋਂ ਤੇ ਉਹ ਕੀ ਕਹਿੰਦੀਆਂ ਹੁੰਦੀਆਂ, ਮਸਤੀ ਕਰਦੀਆਂ ਗੰਗਾ ਤੇ ਗੌਰੀ। ਇਹ ਜੀ ਪਾਵਾਂਗੇ ਆਪਾਂ ਪਾਣੀ ਵਿੱਚ ਥੋੜਾ ਜਿਹਾ ਡਿਟੋਲ ਤੇ ਫਿਰ ਇਹਦੀ ਸਪਰੇਅ ਕਰਾਂਗੇ। ਦੂਜੀ ਨਾਲੋਂ ਚੰਗੀ ਇਹੋ, ਕੈਮੀਕਲ ਵਾਲੀ ਨਾਲੋਂ, ਮਤਲਬ ਦੂਜਾ ਕੈਮੀਕਲ ਜਿਹੜਾ ਉਹ ਜ਼ਹਿਰ ਵਾਲਾ, ਉਹਦੇ ਨਾਲੋਂ ਡਿਟੋਲ ਵਾਲੀ ਚੰਗੀ ਆ। ਇਹ ਕਰਿਆ ਕਰਨੀ ਆ ਆਪਾਂ। ਫਿਰ ਉੱਤੇ ਲਾ ਕੇ ਉਹ ਫੇਰ ਸਪਰੇਅ ਕਰਦੇ ਆ। ਮੈਂ ਵੀ ਇਹੀ ਕਹਿਣ ਲੱਗੀ ਸੀ, ਸਪਰੇਅ ਕਰ ਲਾ ਪਹਿਲਾਂ। ਹੈਂ, ਨਿਕਲਦੀ ਵੀ ਆ ਸਪਰੇਅ ਦੀ ਆਵਾਜ਼ ਹੁੰਦੀ ਨਹੀਂ।
ਇਹ ਕਿਹੜਾ ਆਪਣਾ ਵੱਡਾ ਸਪਰੇਅ ਵਾਲਾ ਆ?
ਦੇਖ ਮੰਗੋ ਕਿੱਦਾਂ ਦੇਖਦੀ। ਮੰਗੋ ਨੂੰ ਇਹ ਆ ਫੇਰ ਦਵਾਈ ਲੈ ਕੇ ਤੇ ਨਹੀਂ ਆ ਗਏ ਉਹ ਵਾਲੀ ਚਿਚੜੀਆਂ ਵਾਲੀ। ਮੈਂ ਨਹੀਂ ਚੱਲ ਕਰੀਏ ਅੰਦਰ, ਗਰਕਣ ਜਿਹਾ ਦਈਆਂ, ਗਰਮੀ ਬਹੁਤ ਹੋ ਗਈ ਨਾ, ਭੜਾਸ ਜਿਹੀ ਬਣ ਗਈ ਆ ਉਹਦੇ ਨਾਲ। ਆ ਜਿਹੜਾ ਮੀਂਹ ਨਹੀਂ ਹਟਦਾ ਪੈਣੋਂ। ਸਾਡੇ ਤਾਂ ਜੀ ਰੋਜ਼ ਮੀਂਹ ਪੈਂਦਾ, ਅੱਜ ਵੀ ਪਿਆ ਕਿਣਮਣ ਕਿਣਮਣ। ਦੇਖੋ, ਪਸ਼ੂਆਂ ਦਾ ਤਾਂ ਬੁਰਾ ਹਾਲ ਹੋ ਜਾਂਦਾ ਮੀਂਹ 'ਚ ਸਹੀ। ਜਿਨ੍ਹਾਂ ਦਾ ਮੈਂ ਕਹਿੰਦੀ ਬਾਹਰ ਆ, ਉਹ ਵਿਚਾਰਿਆਂ ਨੂੰ ਕਿੰਨੀ ਤੰਗੀ ਹੈ ਨਾ। ਦੇਖਿਆ ਉਦਣ ਆਪਾਂ ਗਏ ਸੀ, ਮੀਂਹ ਪੈਂਦਾ ਸੀ, ਕਿੱਦਾਂ ਪਸ਼ੂ ਬਾਹਰ ਭੱਜੇ ਭੱਜੇ ਗਏ, ਯਾਨੀ ਬੱਝੇ ਭਿੱਜੀ ਜਾਂਦੇ ਸੀ। ਸਾਡੇ ਮਾਂ ਪੁੱਤ ਦੇ ਕੰਮ ਨਹੀਂ ਮੁੱਕ ਸਕਦੇ। ਅੱਜ ਅਸੀਂ ਸਾਰਾ ਕੰਮ ਕੁੰਮ ਨਿਬੇੜ ਕੇ, ਮਨੀ ਤਾਂ ਸੌਂ ਗਿਆ 11 ਵਜੇ, 11:30, 11:30, 12 ਵਜੇ, 12 ਵਜੇ ਸੌਂ ਗਿਆ ਸੀ ਤੂੰ। 12 ਵਜੇ ਸੁੱਤਾ, ਮੈਂ ਇਹਨੂੰ ਪੂਰੇ 2:30 ਵਜੇ ਆਵਾਜ਼ ਮਾਰੀ। ਮੈਂ ਕਿਹਾ, "ਮਨੀ ਉੱਠ ਜਾ, 2:30 ਵੱਜ ਗਏ।" ਮੈਂ ਘੰਟਾ ਕੁ ਸੁੱਤੀ, ਮੈਂ ਉੱਠ ਗਈ ਸੀ। ਕੱਲ੍ਹ ਅਸੀਂ ਉੱਥੇ ਚਲੇ ਗਏ ਸੀਗੇ ਸ਼ਹਿਰ, ਤੇ ਕੱਲ੍ਹ ਉਹ ਫਿਰ ਅੱਖਾਂ ਆਪੇ ਹੀ ਬੰਦ ਹੋਈ ਜਾਵੇ ਉਸੇ ਟਾਈਮ ਦੇ ਹਿਸਾਬ ਨਾਲ, ਜਦੋਂ ਕੁ ਸੌਂਈਦਾ ਨਾ ਦੁਪਹਿਰ, ਆਪੇ ਨੀਂਦ ਆਈ ਜਾਵੇ, ਅੱਖਾਂ ਬੰਦ ਹੋਈ ਜਾਣ। ਤੇ ਅੱਜ ਫਿਰ ਮਨੀ ਸੁੱਤਾ, ਮੈਂ ਕਿਹਾ ਤੂੰ ਰੈਸਟ ਕਰਿਆ ਕਰ ਜਿੰਨੀ ਹੋ ਸਕਦੀ ਆ, ਫੋਨ ਫਾਨ ਛੱਡ। ਫੋਨ ਛੱਡਦਾ, ਲੈਪਟਾਪ ਨੂੰ ਲੱਗ ਜਾਂਦਾ, ਲੈਪਟਾਪ ਛੱਡਣਾ, ਫੋਨ ਨੂੰ ਲੱਗ ਜਾਂਦਾ। ਫਿਰ ਅੱਜ ਮੈਂ ਇਹਦਾ ਫੋਨ ਫਾਨ ਪਰਾਂ ਰਖਾਇਆ, ਮੈਂ ਕਿਹਾ ਸੌਂ ਜਾ ਜਰਾ 2-3 ਘੰਟੇ। ਮੇਰਾ ਆਪ ਦਾ ਦੇਖ ਲਓ ਕਿੰਨਾ ਕੁ ਟਾਈਮ ਲੱਗਦਾ ਆ। ਮੈਂ ਨੇਲ ਪੇਂਟ ਪਤਾ ਨਹੀਂ ਕਿੱਦਾਂ ਅੱਜ ਲਾ ਲਿਆ ਟਾਈਮ ਕੱਢ ਕੇ। ਤਾਂ ਮੇਰੇ ਆਈਬ੍ਰੋ ਬਣਾਉਣ ਵਾਲੇ ਆ, ਦੇਖੋ ਮੇਰੇ ਕਰੂਟ ਸਿੰਘ ਜਿੱਡੇ ਭਰਵੱਟੇ, ਦੇਖੋ ਖਰੂਟ ਸਿੰਘ।
ਤੇ ਮੇਰੇ ਕੋਲ ਦੇਖ ਲਓ, ਆਪਦੀ ਥ੍ਰੈਡਿੰਗ ਨਹੀਂ ਕਰਾਉਣ ਜਾ ਹੁੰਦਾ। ਤੇ ਫੇਸ਼ੀਅਲ ਅਸੀਂ ਕੀ ਕਰਾ ਲੈਣਾ ਤੇ ਹੋਰ ਅਸੀਂ ਕੀ ਕਰਾ ਲੈਣਾ, ਜਦੋਂ ਸਾਡੇ ਕੋਲ ਥ੍ਰੈਡਿੰਗ ਹੀ ਨਹੀਂ ਕਰਾ ਹੁੰਦੀ। ਹਨਾ ਮਨੀ? ਲੈ ਜੀਂ ਭਰਾਵਾ ਕਿਸੇ ਦਿਨ। ਇਹ ਲੈ ਕੇ ਜਾਊਗਾ ਤੇ ਸਲੂਨ, ਤੇ ਫੇਰ ਹੀ ਜਾ ਕੇ ਹੋਊਗਾ ਕੁਛ। ਮਨੀ ਨਾਲ ਜਾਊਂਗੀ ਕਿਸੇ ਦਿਨ, ਥ੍ਰੈਡਿੰਗ ਕਰਾ ਕੇ ਆਊਂਗੀ।
ਕਰਦੀ ਅੰਦਰ।
ਚਲੋ। ਦੇਖੀਂ, ਪਹਿਲਾਂ ਇਹਨੇ ਪਰਾਂ ਨਹੀਂ ਹੋਣਾ, ਪੈਰ ਰੱਖ ਲੈਂਦੀ ਕਈ ਵਾਰੀ ਰੱਸੇ ਦੇ ਉੱਪਰ ਮੈਡਮ ਜੀ। ਇਹ ਵੀ ਕਿੰਨੀ ਗੰਦੀ ਹੋਈ ਆ ਪਿੱਛਿਓਂ, ਇਹਨੂੰ ਤਾਂ ਅਜੇ ਨਵ੍ਹਾ ਵੀ ਨਹੀਂ ਸਕਦੇ, ਹਨਾ। ਇਹਨੂੰ ਸੂਣ ਤੋਂ ਬਾਅਦ ਵਿੱਚ ਹੀ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਡਿਟੋਲ ਉਦੋਂ ਵੀ ਇਦਾਂ ਹੀ ਕਰਾਂਗੇ, ਪਾਣੀ ਵਿੱਚ ਪਾ ਕੇ ਨਾ ਫਿਰ। ਗੌਰੀ, ਰੁਕ ਜਾ।